ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਪੰਜ ਵਹਿੜਾਂ ਸੇਲ ਆ ਬਾਈ ਦੀਆਂ, ਵਿੱਚ ਸੂਈਆਂ ਸਵਾਈਆਂ, ਵਿੱਚ ਗੱਭਣਾਂ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਜਿਆਦੇ ਨਗ ਜਰਸੀਆਂ ਦੇ ਆ, ਭਾਅ ਹੋਣਗੇ ਛੋਟੇ ਛੋਟੇ। ਜਾਣਕਾਰੀ ਮੈਂ ਸਾਰੀ ਬਾਈ ਤੋਂ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ,
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰਿਆ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਈਏ।
ਅਠੱਤਰ ਅੱਠ ਚੁਰਾਸੀ ਚੌਂਤੀ ਸੱਤ ਸੈਂਤੀ।
ਪੰਜ ਪਸ਼ੂ ਇਧਰੋਂ ਲੱਗੀ ਕਿ ਇਧਰੋਂ ਲੱਗੀ?
ਹਾਂਜੀ, ਇੱਧਰੋਂ ਚੱਲ ਪਏ ਨੇ ਜੀ।
ਚਲੋ ਇਧਰੋਂ ਚੱਲੋ।
ਇਹ ਪਹਿਲਾ ਸੂਆ ਜੀ, ਦੂਜੇ ਦੀ ਗੱਭਣ ਆ।
ਪਹਿਲਾ ਸੂਆ,
ਹਾਂ, ਦੂਜੇ ਦੀ ਗੱਭਣ, ਸੱਤ ਸੱਤਾਂ ਮਹੀਨੇ ਦੀ ਗੱਭਣ। ਦੁੱਧ ਦਾ ਥੱਲੇ ਗਿਆਰਾਂ ਕਿਲੋ, ਦਸ ਕਿਲੋ ਮੰਨ ਕੇ ਆ ਜੀ ਅਗਲਾ।
ਪਹਿਲਾ ਸੂਆ, ਦੂਜੇ ਵਾਸਤੇ ਗੱਭਣ, ਸੱਤਾਂ ਮਹੀਨਿਆਂ ਦੀ।
ਹਾਂਜੀ ਹਾਂਜੀ, ਚਾਰ ਦੰਦ ਦਾ।
ਕਿੰਨੇ ਦੀ ਜਾਇਜ਼ ਜਿਹਾ ਭਾ, ਨਿੱਕਾ ਜਿਹਾ ਭਾ, ਵੇਚਣ ਵਾਲੀ ਗਾ?
ਇਹ ਦੇ ਦਿਆਂਗੇ ਸੱਠ ਚੋਂ ਕਰ ਦਿਆਂਗੇ ਮਾਨਤਾਨ।
ਸੱਠ ਚੋਂ ਕੱਢੀਏ ਬਾਹਰ ਨੂੰ।
ਹਾਂਜੀ,
ਗਿਆਰਾਂ ਕਿਲੋ ਬਾਈ ਕਹਿੰਦਾ ਦੁੱਧ ਹੈ, ਪਹਿਲਾ ਸੂਆ, ਸੱਤਾਂ ਦੀ ਗੱਭਣ ਹੈ। ਸੱਠ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ। ਹੁਣ ਤਾਂ ਟਾਈਮ ਅੱਗੇ ਤਾਂ ਨੇੜੇ ਹੀ ਆ।
ਬਾਕੀ ਕੱਦ ਪੂਰਾ ਵੱਡਾ ਜੀ ਨੇ।
ਹਾਂ, ਕੱਦ ਕਾਠ ਵੱਡਾ ਹੀ ਆ, ਸੋਹਣਾ ਬੋਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ। ਪਹਿਲਾ ਸੂਆ, ਐਚ ਐਫ ਨਸਲ ਦੀ ਡੱਬੀ ਵੈੜ, ਸੱਤਾਂ ਦੀ ਗੱਭਣ ਹੈ, ਗਿਆਰਾਂ ਕਿਲੋ ਦੁੱਧ ਆ।
ਹਾਂਜੀ, ਗਿਆਰਾਂ ਕਿਲੋ।
ਸੱਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦੇਣੀ ਆ। ਜੇ ਕੋਈ ਭੈਣ ਭਰਾ ਡੱਬੀ ਵੈੜ ਵੱਡੇ ਕੱਦ ਵਾਲੀ ਕੋਈ ਲੈਣ ਦਾ ਚਾਹਵਾਨ ਹੋਵੇ, ਕੱਦ ਵੱਡਾ, ਵਜਨ ਵਜੂਦ ਵੀ ਚੰਗਾ।
ਬਾਕੀ ਗਾਂ ਨੂੰ ਰੁਪਈਏ ਵੀ ਲਾਊਗੀ, ਜਿਹੜਾ ਦੁੱਧ ਪਿਆਉਣਾ ਉਹ ਵੱਖਰਾ ਰਹੂਗਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂਜੀ,
ਦੋ ਨੰਬਰ ਤੇ ਆ ਜਾ।
ਇਹ ਗੱਭਣ ਆ ਜੀ, ਇਹਦੇ ਸੱਤ ਸੱਤ ਦਿਨ ਬਾਕੀ ਆ।
ਕਿੰਨੇ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਨੇ ਪਹਿਲੇ ਸੂਏ ਦਿੱਤਾ ਮੰਨ ਕੇ ਚਲੋ ਪੰਦਰਾਂ ਸੋਲਾਂ ਕਿਲੋ।
ਕਿੰਨੇ ਦੀ ਜਾਇਜ਼ ਆ ਭਾ?
ਇਹ ਵੀ ਪੰਜਾਹ ਚੋਂ ਕਰ ਦਿਆਂਗੇ ਮਾਨਤਾਨ।
ਕੱਢ ਬਾਹਰ ਨੂੰ। ਪੰਜਾਹ ਚ ਮਾਨਤਾਨ ਕਰ ਦਿਆਂਗੇ। ਪਹਿਲਾਂ ਨੇ ਦੁੱਧ ਦਿੱਤਾ ਪੰਦਰਾਂ ਸੋਲਾਂ ਕਿਲੋ, ਹਫਤੇ ਦੀ ਕੱਚੀ ਹੈ, ਜਰਸੀ ਬਰੀਡ ਹੈ। ਠੰਡ ਜੀ ਕਰਕੇ ਪਸ਼ੂ ਨਵਾਏ ਨਹੀਂ, ਬਾਕੀ ਹੁਣ ਤਾਂ ਚਲੋ ਦਿਨ ਲੱਗਦੇ ਆ, ਪਰ ਬਾਈ ਆਪ ਹੀ ਠੰਡ ਮੰਨਦਾ ਸੀਗਾ ਤੇ ਪਸ਼ੂ ਤਾਂ ਬਾਈ ਨੇ ਨਵਾਉਣੇ। ਹੁਣ ਗਾਵਾਂ ਨੇ ਇਕੱਲੀਆਂ ਨੇ ਕਾਹਦਾ ਨਹਾਉਣਾ? ਇਹ ਕਿਤੇ ਨਵਾਈਆਂ ਨਵਾਈਆਂ ਹੁੰਦੀਆਂ, ਇਹੀ ਚਮਕਦੀਆਂ। ਪੰਜਾਹ ਚੋਂ ਮਾਨਤਾਨ ਹੋ ਜੂ। ਤੇ ਜੇ ਕਿਤੇ ਕਚੀਚੀ ਜੀ ਵੱਟ ਕੇ ਨਵਾ ਲੈਂਦਾ, ਫਿਰ ਇਹਨੂੰ ਸੋਹਣੀਆਂ ਲੱਗਣੀਆਂ ਸੀ, ਇਹਨੇ ਪੰਜ ਪੰਜ ਹਜ਼ਾਰ ਮੁੱਲ ਵਧਾ ਦੇਣੇ ਸੀਗੇ। ਤੇ ਪੰਜ ਹਜ਼ਾਰ ਚ ਨਵਾਈ ਤਾਂ ਮਹਿੰਗੀ ਪੈਂਦੀ ਆ, ਅਗਲੇ ਆਪ ਹੀ ਨਵਾ ਲੇ ਜਾ ਕੇ। ਪੰਜਾਹ ਚੋਂ ਮਾਨਤਾਨ ਹੋ ਜੂ। ਜਰਸੀ ਬਰੀਡ ਹੈ, ਮੋਟੇ ਮੋਟੇ ਥਣ, ਹਵਾਨਾ ਸੋਹਣਾ, ਬਲ ਢਿੱਲਾਂ ਬਹੁਤ ਪਈਆਂ, ਹਫਤੇ ਦੀ ਕੱਚੀ ਆ। ਪੰਜ ਸੱਤ ਦਿਨ ਵਧੀਆ ਅਗਲਾ ਸੇਵਾ ਸੰਭਾਲ ਗੌਰ ਕੇਅਰ ਕਰ ਲੈਂਦਾ, ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਲੇਵਾ ਤਿਆਰ ਕਰਕੇ ਸੂ। ਪੰਜਾਹ ਚੋਂ ਮਾਨਤਾਨ ਹੋ ਜੂ। ਤਿੰਨ ਨੰਬਰ ਤੇ ਆ ਜਾ।
ਇਹ ਵੀ ਦੂਜਾ ਸੂਆ ਸੂਣੀ ਹੈ ਜੀ। ਇਹਨੇ ਦਿੱਤਾ ਸਤਾਰਾਂ ਕਿਲੋ ਦੁੱਧ ਪਹਿਲੇ ਪਹਿਲੇ ਸੂਏ।
ਹਾਂ, ਅੱਛਾ,
ਹਾਂ, ਸਤਾਰਾਂ ਅਠਾਰਾਂ ਐਤਕੀ ਵੀ ਦੇਊਗੀ।
ਕਿੰਨੇ ਦਾ ਲੈ ਜੂ?
ਇਹ ਨੌ ਦਿਨ ਪਏ ਹਜ਼ਾਰ ਅੱਠ।
ਕਿੰਨੇ ਦੀ?
ਇਹ ਵੀ ਪੰਜਾਹ ਜੋ ਕਰ ਦਿਆਂਗੇ ਮਾਨ।
ਲਓ ਜੀ, ਤਿੰਨ ਨੰਬਰ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, ਇਹਦਾ ਵੀ ਪੰਜਾਹ ਚੋਂ ਮਾਨਤਾਨ ਹੋ ਜੂ। ਨੌ ਦਿਨ ਡੇਟ ਮੁਤਾਬਕ ਕੱਚੀ ਆ, ਨਹੀਂ ਕੋਈ ਸੌਦਾ ਕਰ ਲੇ, ਜਿੱਦਣ ਸੂ ਪੈਂਦੀ ਅਗਲਾ ਦੁੱਧ ਚੋ ਕੇ ਲੈ ਜੇ, ਉਹ ਜਿਹਾ ਖਰਚਾ ਪਾਣੀ ਅਗਲਾ ਅੱਠਾਂ ਨੌਵਾਂ ਦਿਨਾਂ ਦਾ ਦੇ ਦੇ ਬਾਈ ਨੂੰ ਤੇ ਅਗਲਾ ਚੋ ਕੇ ਲੈ ਜੇ। ਸਤਾਰਾਂ ਅਠਾਰਾਂ ਕਿਲੋ ਦੁੱਧ ਦਿੱਤਾ, ਵੱਡੇ ਕੱਦ 'ਚ ਜਰਸੀ ਆ, ਸਤਾਰਾਂ ਅਠਾਰਾਂ ਹੀ ਮੰਨ ਕੇ ਸੌਦਾ ਕਰ ਲਿਓ। ਬਾਈ ਕਹਿੰਦਾ ਇਹ ਨਾ ਖੁੱਲਾ ਪਿਆ ਜੂ। ਪੰਜਾਹ ਚੋਂ ਹੀ ਇਹਦਾ ਮਾਣ, ਪੰਜਾਹ ਚੋਂ ਹੀ ਦੋ ਨੰਬਰ ਦਾ ਮਾਣ, ਇੱਕ ਨੰਬਰ ਦਾ ਸੱਠ ਚੋਂ ਮਾਣ। ਫੁੱਲ ਵੱਡੀ ਅਮਰੀਕਨ ਡੱਬੀ, ਗਿਆਰਾਂ ਕਿਲੋ ਦੁੱਧ ਅੱਜ ਰੈਡੀ ਆ, ਸੱਤਾਂ ਦੀ ਗੱਭਣ, ਪਹਿਲਾ ਸੂਆ, ਦੂਜੇ ਵਾਸਤੇ ਗੱਭਣ। ਚਾਰ ਨੰਬਰ ਤੇ ਆ ਮੱਖਣਾ,
ਇਹ ਸਾਹੀਵਾਲ ਜੀ, ਦੂਜਾ ਸੂਆ ਸੂਈ ਆ।
ਦੂਆ ਸੂਆ, ਸੂਈ ਨੂੰ ਸਮਾਂ
ਹਾਂਜੀ, ਬੋਲਾ ਇਸ ਲਈ ਹੈਗਾ ਬਣ ਕੇ ਚਲੋ ਤੇਰਾਂ ਕਿਲੋ ਕੰਡੇ ਵਾਲਾ ਦੁੱਧ ਦੇ ਜੂਗੀ।
ਠੀਕ ਆ। ਮਗਰ ਕੀ ਆ?
ਦੁੱਧ ਮਗਰ ਵੱਛਾ ਜੀ ਇਹਦੇ।
ਦੁੱਧ ਕਿੰਨਾ ਕੁ ਦੇ ਦੂ?
ਦੁੱਧ ਦੇ ਜੂਗੀ ਸੋਲਾਂ ਸਤਾਰਾਂ ਅਠਾਰਾਂ ਵੀ ਦੇ ਸਕਦੀ ਹੈ ਕਈ ਸੇਵਾ ਸੰਭਾਲ ਚੰਗੀ।
ਸੂਆ ਕਿੰਨਵਾਂ, ਕਿੰਨੇ ਦੀ?
ਦੂਜਾ ਸੂਆ ਜੀ, ਇਹ ਵੀ ਪੰਜਾਹ ਚੋਂ ਮਾਨਤਾਨ ਕਰਦੇ ਆ।
ਲਓ ਜੀ, ਪੂਰੀ ਵੱਡੀ ਵੈੜ, ਅਮਰੀਕਨ ਜਿੱਡਾ ਕੱਦ ਹੈ ਇਹਦਾ, ਪੰਜਾਹ ਚੋਂ ਮਾਨਤਾਨ ਹੋ ਜੂ। ਤੇਰਾਂ ਕਿਲੋ ਬੌਲਾ, ਤੇਰਾਂ ਕਿਲੋ ਬੌਲਾ, ਮਗਰ ਵੱਛਾ, ਸੋਲਾਂ ਸਤਾਰਾਂ ਹੋ ਸਕਦਾ, ਬਾਈ ਕਹਿੰਦਾ ਅਠਾਰਾਂ ਹੀ ਪਿਆ ਜੀ।
ਹਾਂਜੀ, ਤੇਰਾਂ ਕਿਲੋ।
ਇਹਦਾ ਵੀ ਪੰਜਾਹ ਚੋਂ ਮਾਨਤਾਨ, ਜਾਇਜ਼ ਹੀ ਕੀਮਤ ਹੈ। ਸੂਈਆਂ ਸਵਾਈਆਂ ਵੀ ਮਿਲ ਜਾਣਗੀਆਂ, ਤੋਕੜ ਗੱਭਣ ਵੀ ਖੜੀ ਹੈ ਇੱਕ ਨੰਬਰ ਤੇ, ਗੱਭਣਾ ਵੀ ਸਾਰੀ ਬਣ ਗਈ ਹੈਗੀ ਆ। ਸਾਹੀਵਾਲ ਹੋ ਗਈਆਂ, ਜਰਸੀ ਹੋ ਗਈਆਂ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਫੂਡ ਚੰਗੀ ਆਉਂਦੀ ਆ।
ਠੰਡੀ ਸੀ ਲਾ, ਕੋਈ ਇਹ ਨਾ ਕੋਈ ਸੋ ਸੋਚ ਲਵੇ ਵੀ ਗਰਮ ਹੋ ਗਿਆ ਲੈ ਜੇ ਮਰਜੀ ਲੈ।
ਲੈ ਵੀ ਠੀਕ ਆ।
ਹਾਂ, ਨਹੀਂ ਸਾਹੀਵਾਲ ਥੱਲੇ ਬਹਿ ਨਹੀਂ ਹੁੰਦੀ ਆ ਲੈ ਜਿਵੇਂ ਮਰਜੀ।
ਹੂੰ ਵੀਡੀਓ ਬਣਾ ਰਹੇ ਆ ਬਾਰਾਂ ਵਜੇ ਸ਼ਾਮ ਦੀ ਚਵਾਈ, ਸਾਰਾ ਦਿਨ ਹੀ ਪਿਆ ਆਦੀ ਚਵਾਈ ਵਾਲਾ ਥਣ। ਪੰਜਾਹ ਦੀ ਇਹ ਦੇ ਦੇਣੀ ਜੈ ਜੀ ਭਾ ਯਾਰ, ਤੇਰਾਂ ਕਿਲੋ ਬੌਲੀ ਤਿਆਰ ਆ, ਕੰਡੇ ਤੇ ਜੋਖ ਲਿਆ ਅਗਲਾ।
ਦੋ ਟਾਈਮ ਚੋਲੇ ਜੀ।
ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੀ, ਚੋ ਕੇ ਤੁਸੀਂ ਵੇਖਣੀ, ਦੋ ਟਾਈਮ ਚੋਲੋ। ਇੱਥੇ ਆ ਜਾ ਸਿੰਘ ਵਾਲੀ ਦੇ।
ਦਿਨ ਵੀ ਹਜੇ ਤੀਜਾ ਹੀ ਹੋਇਆ ਸੂਈ ਨੂੰ।
ਅੱਛਾ ਠੀਕ ਆ।
ਹਾਂ, ਦੁੱਧ ਹਜੇ ਹੁਣ ਚੱਲਣਾ ਦੁੱਧ ਤੇ ਤਾਂ ਹਜੇ।
ਹਾਂ, ਆਹਾ
ਇਹ ਵੀ ਦੂਜਾ ਸੂਆ ਸੂੰਦੀ ਜੀ, ਇਹ ਤੋਕੜ ਵਾਲਾ ਭਾਈ ਕਰ ਦੇਣਾ ਆਪਾਂ।
ਤੋਕੜਾਂ ਵਾਲਾ ਹੀ
ਹਾਂਜੀ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦੇ ਦੂਗੀ ਚੌਦਾਂ ਪੰਦਰਾਂ ਕਿਲੋ।
ਕਿੰਨੇ ਦੀ?
ਇਹ ਦੇ ਦਿਆਂਗੇ ਜੀ ਮੰਨ ਕੇ ਚਲੋ ਤੇਤੀ ਹਜ਼ਾਰ ਦੇ ਦਿਆਂਗੇ।
ਤੇਤੀ ਦੀ।
ਹਾਂਜੀ, ਦਿਨ ਹਜੇ ਪਏ ਆ ਦਸ।
ਦਿਨ ਕਿੰਨੇ ਲੈ ਜੂ? ਦਸਾਂ ਦਿਨਾਂ ਦੀ ਕੱਚੀ, ਤੇਤੀ ਹਜ਼ਾਰ ਦੀ। ਯਾਰ ਸਿੰਘ ਹੀ ਸਿੰਘ ਆ, ਤੁਸੀਂ ਕਿਹੜਾ ਇਹਨੂੰ ਪੜਨ ਲਾਉਣਾ ਜਾਂ ਇਹਦੀਆਂ ਫੋਟੋਆਂ ਖਿੱਚਣੀਆਂ?
ਹਾਂ ਹਾਂ,
ਸਿੰਘ ਨੂੰ ਇਹ ਕਿਹੜਾ ਮਾਰਦੀ ਆ, ਤੇ ਜੇ ਮਾਰਦੀ ਹੋਵੇ ਤਾਂ ਘੋਨੀ ਨੇ ਵੀ ਢੁੱਡ ਮਾਰ ਦੇਣੀ। ਤੇ ਮੁੱਲ ਵੇਖੋ ਤੇਤੀ ਹਜ਼ਾਰ, ਜੱਫੀ ਪਾ ਕੇ ਵਿਖਾ।
ਬਾਹਰ ਦੀ ਹੈ ਜੇ ਮਰਜ਼ੀ ਲੈ। ਲਓ ਜੀ ਲਓ ਲੈ।
ਲਓ ਜੀ, ਤੇਤੀ ਹਜ਼ਾਰ ਦੀ ਜੈ ਜੀ ਭਾ। ਯਾਰ ਮੇਰੇ ਹਿਸਾਬ ਨਾਲ ਤਾਂ ਦੂਜੀਆਂ ਘੋਨੀਆਂ ਨਾਲੋਂ ਆ ਸਿੰਗਾਂ ਵਾਲੀ ਚੰਗੀ ਆ। ਭਾ ਕਿਹੜਾ ਤੇਤੀ ਹਜ਼ਾਰ, ਤੋਕੜ ਨਹੀਂ ਦਿੰਦਾ ਅਗਲਾ। ਦਸ ਕਿਲੋ ਦੁੱਧ ਵਾਲੀ ਤੇਤੀ ਹਜ਼ਾਰ ਦੀ, ਉਹਦਾ ਵੀ ਅਗਲਾ ਚਾਲੀ ਬਿਆਲੀ ਹਜ਼ਾਰ ਮੰਗਦਾ। ਦਸਾਂ ਦਿਨਾਂ ਦੀ ਕੱਚੀ ਤੇਤੀ ਹਜ਼ਾਰ, ਜਮਾਂ ਨਿੱਕਾ ਜਿਹਾ ਭਾ, ਨਹੀਂ ਮਿਲਣੀ ਇੰਨੇ ਭਾ ਚ।
ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਫੁੱਲ ਚੰਗੀ ਜਰਸੀ ਆ, ਤੇਤੀ ਹਜ਼ਾਰ ਕੱਲੇ ਸਿੰਗ ਸਿੰਗ ਹੀ ਆ, ਕੀ ਕਹਿੰਦੇ ਸਿੰਗ, ਤੇ ਮੁੱਲ ਵੀ ਫਿਰ ਉੱਡਾ ਕੀ ਆ। ਦੂਜੀਆਂ ਪੰਜਾਹ ਪੰਜਾਹ ਹਜ਼ਾਰ ਦੀਆਂ ਤੇ ਮੁੱਲ ਵੀ ਸਤਾਰਾਂ ਹਜ਼ਾਰ ਘੱਟ ਆ। ਸਤਾਰਾਂ ਹਜ਼ਾਰ ਦੀ ਫੀਡ ਲਿਆਇਓ ਤੇ ਸਾਲ ਭਰ ਜਿੰਨੀ ਮਰਜ਼ੀ ਰੱਜਵੀਂ ਫੀਡ ਪਾਇਓ ਉਹਨੂੰ, ਸਾਲ ਭਰ ਨਹੀਂ ਮੁੱਕਦੀ ਤੇ ਨਾਲੇ ਦੁੱਧ ਦੀਆਂ ਬਾਲਟੀਆਂ ਭਰ ਦੂਗੀ। ਜਦੋਂ ਇੰਨੀ ਫੀਡ ਸਿੱਟੀ ਇਹਦੇ ਅੰਦਰ, ਜਦੋਂ ਫੀਡ ਪਾਈ ਤੇ ਆਪੇ ਦੁੱਧ ਦੇਣਾ। ਵੈੜ ਪੂਰੀ ਚੰਗੀ ਹੈ, ਬਸ ਇੰਨਾ ਕਿਸੇ ਭੈਣ ਭਰਾ ਨੇ ਸਿੰਗ ਨਹੀਂ ਦਗਾਏ, ਘੋਲ ਕਰ ਗਿਆ ਤੇ ਉਹ ਓਨੇ ਓਨੇ ਹੈਗੇ ਆ ਸਿੰਗ। ਜੇ ਇਹਨਾਂ ਦੇ ਨਾ ਕੋਈ ਦਗਾਉਂਦਾ, ਇਹਨਾਂ ਦੇ ਵੀ ਹੋਣੇ ਸੀ, ਇਹਨਾਂ ਦੇ ਦਗਾ ਤੇ ਅਗਲਿਆਂ ਨੇ ਟਾਈਮ ਸਿਰ, ਇਹ ਘੋਨੀਆਂ ਰਹਿ ਗਈਆਂ, ਉਹਦੇ ਦਗਾਏ ਨਹੀਂ। ਤੇ ਜੇ ਨਹੀਂ ਦਗਾਏ ਤਾਂ ਮੁੱਲ ਵੀ ਸਤਾਰਾਂ ਹਜ਼ਾਰ ਘੱਟ ਆ ਉਹਦਾ। ਬਿਲਕੁਲ ਸਸਤੇ ਮੁੱਲ ਦੀਆਂ ਪੰਜ ਵੈੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।